ਇੱਕ ਸਮੇਂ ਦੀ ਗੱਲ ਹੈ, ਪੰਜਾਬ ਦੇ ਇੱਕ ਰਿਆਸਤ ਵਿੱਚ ਇੱਕ ਰਾਜਾ ਅਤੇ ਰਾਣੀ ਰਾਜ ਕਰਦੇ ਸਨ। ਰਾਜਾ ਤੇ ਰਾਣੀ ਦਿਲੋਂ ਬਹੁਤ ਹੀ ਚੰਗੇ ਤੇ ਪ੍ਰਜਾ ਦੇ ਮਸਲੇ ਹੱਲ ਕਰਨ ਵਾਲੇ ਸਨ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਹੀ ਦੁੱਖ ਸੀ ਕਿ ਉਹ ਬੇਔਲਾਦ ਸਨ। ਰਾਣੀ ਹਰ ਰੋਜ਼ ਮੰਦਰ ਵਿੱਚ ਜਾਂਦੀ, ਹੱਥ ਜੋੜ ਕੇ ਆਖਦੀ, "ਹੇ ਪਰਮਾਤਮਾ, ਮੈਨੂੰ ਮਾਂ ਬਣਨ ਦਾ ਸੁੱਖ ਦੇ।" ਇੱਕ ਰਾਤ ਰਾਣੀ ਨੇ ਆਪਣੇ ਸੁਪਨੇ ਦੇ ਵਿੱਚ ਇੱਕ ਚਮਕਦਾ ਚਿਹਰਾ ਦੇਖਿਆ। ਉਹ ਚਿਹਰਾ ਰਾਣੀ ਨੂੰ ਆਖਦਾ ਹੈ ਕਿ ਤੇਰੇ ਘਰ ਦੋ ਪੁੱਤਰ ਜਨਮ ਲੈਣਗੇ, ਪਰ ਕੁਝ ਸਮੇਂ ਬਾਅਦ ਉਹ ਇਸ ਰਾਜ ਭਾਗ ਤੋਂ ਅਲੱਗ ਹੋ ਜਾਣਗੇ। ਕਹਿੰਦੇ ਹਨ ਕਿ ਬਰਕਤ ਮੰਗਣ ਨਾਲ ਮਿਲਦੀ ਹੈ, ਪਰ ਹਰ ਬਰਕਤ ਆਪਣੇ ਨਾਲ ਕੁਝ ਕਸੌਟੀਆਂ ਵੀ ਲੈ ਕੇ ਆਉਂਦੀ ਹੈ। ਕੁਝ ਸਮੇਂ ਬਾਅਦ ਰਾਜ ਮਹਿਲ ਵਿੱਚ ਖੁਸ਼ੀਆਂ ਛਾ ਜਾਂਦੀਆਂ ਹਨ। ਰਾਣੀ ਨੇ ਸੋਹਣੇ ਦੋ ਜੁੜਵਾਂ ਪੁੱਤਰਾਂ ਨੂੰ ਜਨਮ ਦਿੱਤਾ। ਰਾਜੇ ਨੇ ਉਹਨਾਂ ਦਾ ਨਾਮ ਜੀਤ ਅਤੇ ਸਹਿਜ ਰੱਖਿਆ। ਜਿੱਥੇ ਕਿ ਜੀਤ ਜਿੱਤਣ ਵਾਲਾ, ਸ਼ਾਂਤ, ਸੋਹਣਾ ਤੇ ਦਿਲ ਦੇ ਚੰਗੇ ਸੁਭਾਅ ਦਾ ਸੀ, ਉੱਥੇ ਹੀ ਸਹਿਜ ਸ਼ਾਂਤ, ਸੰਤੁਲਿਤ, ਸ਼ਰਾਰਤੀ, ਹਸਮੁਖ ਤੇ ਹਰ ਵਕਤ ਕੁਝ ਨਵਾਂ ਸਿੱਖਣ ਵਾਲਾ ਸੀ। ਸਾਰਾ ਹੀ ਰਾਜ ਮਹਿਲ ਉਹਨਾਂ ਦੋਨਾਂ ਨੂੰ ਬਹੁਤ ਪਿਆਰ ਕਰਦਾ ਸੀ। ਦੋਵੇਂ ਭਰਾਵਾਂ ਦੇ ਵਿੱਚ ਵੀ ਬਹੁਤ ਹੀ ਅਟੁੱਟ ਪਿਆਰ ਸੀ। ਪਰ ਜਿੱਥੇ ਚਾਨਣ ਹੁੰਦਾ ਹੈ, ਹਨੇਰਾ ਵੀ ਉੱਥੇ ਹੀ ਆਉਂਦਾ ਹੈ। ਰਾਜੇ ਦੇ ਦਰਬਾਰ ਵਿੱਚ ਇੱਕ ਮੰਤਰੀ ਸੀ, ਜੋ ਕਿ ਚਲਾਕ, ਹੁਸ਼ਿਆਰ ਤੇ ਦਿਲ ਦਾ ਖੋਟਾ ਬੰਦਾ ਸੀ। ਉਸ ਨੂੰ ਲੱਗਿਆ ਕਿ ਜਦੋਂ ਜੀਤ ਤੇ ਸਹਿਜ ਵੱਡੇ ਹੋ ਜਾਣਗੇ ਤਾਂ ਉਹਦੀਆਂ ਚਲਾਕੀਆਂ ਇੱਥੇ ਕੰਮ ਨਹੀਂ ਆਉਣਗੀਆਂ। ਉਹ ਆਪਣੇ ਮਨ ਦੇ ਵਿੱਚ ਇੱਕ ਮਨਘੜਤ ਕਹਾਣੀ ਬਣਾ ਕੇ ਰਾਜੇ ਨੂੰ ਉਹਨਾਂ ਬੱਚਿਆਂ ਦੇ ਖਿਲਾਫ ਕਰਦਾ ਹੈ। ਉਹ ਜਾ ਕੇ ਰਾਜੇ ਨੂੰ ਆਖਦਾ ਹੈ, "ਮਹਾਰਾਜ, ਇਹ ਦੋਵੇਂ ਮੁੰਡੇ ਰਾਣੀ ਦੇ ਨਹੀਂ, ਬਲਕਿ ਇੱਕ ਦਾਸੀ ਦੇ ਹਨ। ਇਹ ਰਾਜ ਸਿੰਘਾਸਨ 'ਤੇ ਬੈਠਣ ਦੇ ਕਾਬਿਲ ਨਹੀਂ ਹਨ।" ਰਾਜਾ ਵੀ ਬਿਨਾਂ ਕੁਝ ਸੋਚੇ ਸਮਝੇ ਉਹਨਾਂ ਨੂੰ ਹੁਕਮ ਦਿੰਦਾ ਹੈ ਕਿ ਇਹਨਾਂ ਦੋਨਾਂ ਬੱਚਿਆਂ ਨੂੰ ਜੰਗਲ ਵਿੱਚ ਛੱਡ ਕੇ ਆਇਆ ਜਾਵੇ। ਅਗਲੀ ਸਵੇਰ ਦੋਨੋਂ ਨਿਹੱਥੇ ਨਿੱਕੇ ਭਰਾਵਾਂ ਜੀਤ ਅਤੇ ਸਹਿਜ ਨੂੰ ਜੰਗਲ ਵਿੱਚ ਛੱਡ ਦਿੱਤਾ ਜਾਂਦਾ ਹੈ। ਰਾਤ ਹੋ ਰਹੀ ਸੀ, ਠੰਡੀਆਂ ਹਵਾਵਾਂ ਚੱਲ ਰਹੀਆਂ ਸਨ। ਜੀਤ ਅਤੇ ਸਹਿਜ ਦੋਨੋਂ ਹੀ ਠੰਡ ਵਿੱਚ ਕੰਬ ਰਹੇ ਸੀ, ਪਰ ਜੀਤ ਆਪਣੇ ਭਰਾ ਨੂੰ ਕੰਬਦਾ ਹੋਇਆ ਦੇਖ ਕੇ ਉਹਨੂੰ ਆਪਣੇ ਕੱਪੜੇ ਦੇ ਦਿੰਦਾ ਹੈ ਤੇ ਉਹਨੂੰ ਕਹਿੰਦਾ ਹੈ, "ਤੂੰ ਕੰਬ ਨਾ ਭਰਾ, ਮੈਂ ਤੇਰੇ ਨਾਲ ਹਾਂ।" ਸਹਿਜ ਬਹੁਤ ਹੀ ਮਾਸੂਮੀਅਤ ਭਰੀ ਅੱਖਾਂ ਨਾਲ ਆਪਣੇ ਭਰਾ ਵੱਲ ਦੇਖ ਕੇ ਉਹਨੂੰ ਆਖਦਾ ਹੈ, "ਸਾਡੀ ਮਾਤਾ ਕਿੱਥੇ ਹੈ?" ਜੀਤ ਉਹਨੂੰ ਹੌਲੀ ਜਿਹੇ ਜਵਾਬ ਦਿੰਦਾ ਹੈ, "ਸਾਡੀ ਮਾਂ ਵੀ ਸਾਨੂੰ ਯਾਦ ਕਰਦੀ ਹੋਏਗੀ, ਪਰ ਹੁਣ ਸਾਨੂੰ ਆਪਣਾ ਰਾਹ ਖੁਦ ਬਣਾਉਣਾ ਪਵੇਗਾ।" ਬਚਪਨ ਦੀ ਮਾਸੂਮੀਅਤ ਵੀ ਦੁੱਖਾਂ ਵਿੱਚ ਹਿੰਮਤ ਬਣ ਜਾਂਦੀ ਹੈ।
ਜੰਗਲ ਵਿੱਚ ਚਲਦੇ-ਚਲਦੇ ਉਹਨਾਂ ਨੂੰ ਇੱਕ ਰਿਸ਼ੀ ਮਿਲਦਾ ਹੈ। ਉਹਨਾਂ ਨੇ ਦੋਵਾਂ ਭਰਾਵਾਂ ਦੀ ਸਾਰੀ ਕਹਾਣੀ ਸੁਣੀ ਤੇ ਦੋਨਾਂ ਭਰਾਵਾਂ ਨੂੰ ਰਾਤ ਰਹਿਣ ਲਈ ਆਪਣੇ ਘਰ ਵਿੱਚ ਰਿਹਾਇਸ਼ ਦਿੱਤੀ ਅਤੇ ਖਾਣ ਲਈ ਭੋਜਨ ਦਿੱਤਾ। ਰਿਸ਼ੀ ਨੂੰ ਉਹਨਾਂ 'ਤੇ ਤਰਸ ਆ ਜਾਂਦਾ ਹੈ ਤੇ ਉਹ ਦੋਨਾਂ ਨੂੰ ਪਾਲਣ ਦਾ ਫੈਸਲਾ ਕਰਦਾ ਹੈ। ਸਹਿਜ ਤੇ ਜਿੱਤ ਰਿਸ਼ੀ ਦੇ ਕੋਲੋਂ ਤੀਰ ਕਮਾਨ, ਤਲਵਾਰ ਚਲਾਉਣ ਤੇ ਸੱਚ ਤੇ ਧੀਰਜ ਦੀ ਸਿੱਖਿਆ ਵੀ ਲੈਂਦੇ ਨੇ। ਉਹ ਦਿਨ ਬ ਦਿਨ ਤਾਕਤਵਰ ਤੇ ਅਕਲਮੰਦ ਵੀ ਬਣ ਰਹੇ ਸਨ। ਇੱਕ ਦਿਨ ਜਿੱਤ ਤੇ ਸਹਿਜ ਕੋਲ ਖ਼ਬਰ ਆਉਂਦੀ ਹੈ ਕਿ ਰਾਜ ਉੱਤੇ ਕਿਸੇ ਦੁਸ਼ਟ ਰਾਜੇ ਨੇ ਕਬਜ਼ਾ ਕਰ ਲਿਆ ਹੈ। ਲੋਕ ਡਰੇ ਹੋਏ ਸਨ ਅਤੇ ਉਹ ਮੰਤਰੀ ਦੁਸ਼ਟ ਰਾਜੇ ਨਾਲ ਰਲ ਕੇ ਰਾਜਾ ਅਤੇ ਰਾਣੀ ਨੂੰ ਕੈਦ ਕਰ ਲੈਂਦਾ ਹੈ ਤੇ ਪ੍ਰਜਾ ਉੱਤੇ ਵੀ ਜ਼ੁਲਮ ਕਰ ਰਿਹਾ ਸੀ। ਜਦੋਂ ਇਹ ਗੱਲ ਜਿੱਤ ਤੇ ਸਹਿਜ ਨੂੰ ਪਤਾ ਲੱਗਦੀ ਹੈ ਤਾਂ ਰੂਪ ਗੁੱਸੇ ਵਿੱਚ ਆਪਣੇ ਭਰਾ ਨੂੰ ਆਖਦਾ ਹੈ ਕਿ ਜੇ ਅਸੀਂ ਅੱਜ ਨਹੀਂ ਲੜੇ ਤਾਂ ਅਸੀਂ ਕਦੇ ਵੀ ਨਹੀਂ ਲੜ ਸਕਾਂਗੇ। ਸਹਿਜ ਵੀ ਆਪਣੇ ਭਰਾ ਦੀ ਗੱਲ ਨੂੰ ਮੰਨ ਕੇ ਉਹਨੂੰ ਆਖਦਾ ਹੈ, ਆਓ ਮੇਰੇ ਵੀਰ, ਆਪਾਂ ਚੱਲੀਏ ਤੇ ਆਪਣਾ ਰਾਜ ਲਈਏ। ਦੋਵੇਂ ਭਰਾ ਆਪਣੇ ਸਿੱਖੇ ਹੋਏ ਗੁਣਾਂ ਨੂੰ ਲੈ ਕੇ ਜੰਗ ਦੇ ਮੈਦਾਨ ਵਿੱਚ ਉਤਰ ਜਾਂਦੇ ਨੇ। ਜਿੱਤ ਆਪਣੀ ਕਲਾਬਾਜ਼ੀਆਂ, ਆਪਣੀ ਹਥਿਆਰਬਾਜ਼ੀ ਨਾਲ ਦੁਸ਼ਟ ਰਾਜੇ ਨੂੰ ਮੁਕਾਬਲੇ ਵਿੱਚ ਹਰਾ ਦਿੰਦਾ ਹੈ ਤੇ ਸਹਿਜ ਆਪਣੀ ਅਕਲਮੰਦੀ ਨਾਲ ਮੰਤਰੀ ਦਾ ਝੂਠ ਸਾਰਿਆਂ ਅੱਗੇ ਲੈ ਆਉਂਦਾ ਹੈ। ਪਿੰਡ ਦੇ ਲੋਕ ਚੀਕ-ਚੀਕ ਕੇ ਮੰਤਰੀ ਨੂੰ ਸਜ਼ਾ ਦੇਣ ਲਈ ਆਖਦੇ ਹਨ ਅਤੇ ਜਿੱਤ ਤੇ ਸਹਿਜ ਨੂੰ ਆਪਣਾ ਰਾਜਾ ਨਿਯੁਕਤ ਕਰਨ ਲਈ ਕਹਿੰਦੇ ਨੇ। ਰਾਜਾ, ਜਿਸ ਨੇ ਆਪਣੇ ਪੁੱਤਰਾਂ ਨੂੰ ਗਲਤ ਸਮਝਿਆ ਹੁੰਦਾ ਹੈ, ਉਹ ਉਹਨਾਂ ਮੂਹਰੇ ਸ਼ਰਮਿੰਦਾ ਹੋ ਕੇ ਉਹਨਾਂ ਤੋਂ ਮਾਫ਼ੀ ਮੰਗਦਾ ਹੈ ਤੇ ਪਛਤਾਵੇ ਵਿੱਚ ਰੋ ਰਿਹਾ ਹੁੰਦਾ ਹੈ। ਰਾਣੀ ਨੇ ਆਪਣੇ ਦੋਨਾਂ ਪੁੱਤਰਾਂ ਨੂੰ ਗਲ ਨਾਲ ਲਗਾਇਆ ਅਤੇ ਉਹਨਾਂ ਨੂੰ ਆਖਿਆ ਕਿ ਤੁਸੀਂ ਸੱਚਮੁੱਚ ਹੀ ਰਾਜੇ ਹੋ। ਮੈਨੂੰ ਪੂਰੀ ਉਮੀਦ ਸੀ ਕਿ ਤੁਸੀਂ ਇੱਥੇ ਵਾਪਸ ਜ਼ਰੂਰ ਆਉਂਗੇ। ਰਾਜੇ ਨੇ ਆਪਣੇ ਦੋਨਾਂ ਪੁੱਤਰਾਂ ਨੂੰ ਤਾਜ ਦਿੱਤਾ ਅਤੇ ਆਪਣੀ ਗੱਦੀ 'ਤੇ ਬਿਠਾਇਆ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਸਿਰਫ ਮੇਰੇ ਪੁੱਤਰ ਹੀ ਨਹੀਂ, ਇਸ ਰਾਜ ਦੇ ਰਖਵਾਲੇ ਹੋ। ਇਸ ਕਹਾਣੀ ਵਿੱਚ ਸਾਨੂੰ ਕੀ ਸਿੱਖਣ ਨੂੰ ਮਿਲਦਾ ਹੈ ਕਿ ਕਿਸਮਤ ਸਾਨੂੰ ਵੱਖ ਕਰ ਸਕਦੀ ਹੈ, ਪਰ ਭਰੋਸਾ ਹਮੇਸ਼ਾ ਜੋੜ ਕੇ ਰੱਖਦਾ ਹੈ। ਝੂਠ ਸਾਨੂੰ ਦੌੜਾ ਸਕਦਾ ਹੈ, ਪਰ ਸੱਚ ਕਦੇ ਹਾਰਦਾ ਨਹੀਂ। ਤੇ ਜੋ ਭਾਈਚਾਰੇ ਨਾਲ ਲੜਦੇ ਨੇ, ਉਹ ਹਮੇਸ਼ਾ ਜਿੱਤਦੇ ਨੇ। ਜਿਵੇਂ ਕਿ ਜਿੱਤ ਅਤੇ ਸਹਿਜ ਸਾਡੀ ਪੰਜਾਬੀ ਵਿਰਾਸਤ ਦੀ ਇੱਕ ਸੋਹਣੀ ਯਾਦ ਨੇ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ, ਚੰਗੀ ਲੱਗੀ ਹੋਵੇ, ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸੋ ਕਿ ਤੁਸੀਂ ਅਗਲੀ ਕਿਹੜੀ ਕਹਾਣੀ ਸੁਣਨਾ ਪਸੰਦ ਕਰੋਗੇ ਜਾਂ ਤੁਹਾਡੇ ਕੀ ਵਿਚਾਰ ਨੇ ਕਿ ਸਾਨੂੰ ਹੋਰ ਕਿਸ ਤਰ੍ਹਾਂ ਦੀ ਕਹਾਣੀਆਂ ਲੈ ਕੇ ਆਉਣੀਆਂ ਚਾਹੀਦੀਆਂ ਨੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਹੋਰ ਨੈਤਿਕ ਸਿੱਖਿਆ ਵਾਲੀ PunjabiKahani ਨਾਲ। ਇਸ ਚੈਨਲ ਨੂੰ Subscribe ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ।